ਸੋ ਜਿਵੇਂ ਜਿਵੇਂ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਹਨ, ਤਿਵੇਂ ਤਿਵੇਂ ਅ, ਜੇਤੂ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਹਨ। ਸਾਡੇ ਨਾਲ ਅ, ਜ਼ੋਨ ਨੰਬਰ ਇੱਕ ਤੋਂ ਬੀਬੀ ਨੇ। ਅ, ਸਤਿ ਸ਼੍ਰੀ ਅਕਾਲ ਬੀਬੀ।
ਹਾਂ, ਸਤਿ ਸ਼੍ਰੀ ਅਕਾਲ।
ਸੁਖਪ੍ਰੀਤ ਕੌਰ ਜੀ ਹੈ ਨਾ ਜੀ? ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਜੇਤੂ ਰਹੇ ਹੋ, ਕੀ ਕਹਿਣਾ ਚਾਹੋਗੇ ਵੋਟਰਾਂ ਤੇ ਸਪੋਰਟਰਾਂ ਨੂੰ?
ਹਾਂਜੀ। ਧੰਨਵਾਦ ਕਰਦੀ ਜੀ ਬਹੁਤ ਬਹੁਤ ਉਹਨਾਂ ਨੇ ਮੈਨੂੰ ਵੋਟ ਤੇ ਸਪੋਰਟ ਕਰਕੇ ਜਿਤਾਇਆ ਜੀ ਉਹਨਾਂ ਨੇ। ਧੰਨਵਾਦ ਜੀ ਉਹਨਾਂ ਦਾ।
ਤੇ ਇੱਕ ਮੁਕਾਬਲਾ ਕਿਦਾਂ ਦਾ ਰਿਹਾ ਸੀ ਜਿਹੜਾ?
ਹਮ, ਪੂਰਾ ਅਹ, ਠੀਕ ਹਾਂਜੀ, ਟਫ ਸੀਗਾ।
ਟਫ ਮੁਕਾਬਲਾ ਰਿਹਾ ਸੀ ਤੇ ਜਿੱਤਣ ਦੀ ਉਮੀਦ ਕਿੰਨੀ ਕੁ ਸੀ?
ਨਹੀਂ, ਸੌ ਪਰਸੈਂਟ ਸੀ। ਹਾਂ, ਹਾਂਜੀ ਹਾਂਜੀ, ਪੂਰਾ ਜੀ।
ਸੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਸੀ? ਹੁਣ ਹੁਣ ਜਿੱਤ ਗਏ ਹੋ ਤੁਸੀਂ, ਕੀ ਕਰੋਗੇ? ਤੁਹਾਡਾ ਪਹਿਲਾ ਕੰਮ ਕੀ ਹੋਏਗਾ?
ਜੋ ਵੀ ਸਾਡੇ ਕੰਮ ਅੜੇ ਹੋਏ ਨੇ, ਜਿਸ ਤਰ੍ਹਾਂ ਕੱਚੇ ਮਕਾਨਾਂ ਦੇ ਪੈਸੇ ਰਹਿੰਦੇ ਜਾਂ ਸੜਕਾਂ ਨੇ ਸਾਡੇ ਖਰਾਬ ਹੋਏ ਹੋਏ ਨੇ, ਅਸੀਂ ਉਹਨਾਂ ਨੂੰ ਕੰਮ- ਕੰਮ ਕਰਾਂਗੇ ਉਹਨਾਂ ਦਾ।
ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੋਗੇ?
ਹਾਂਜੀ, ਹਾਂ, ਜ਼ਰੂਰ ਜੀ।
ਸੋ ਬੀਬੀ ਸੁਖਪ੍ਰੀਤ ਕੌਰ ਜ਼ੋਨ ਨੰਬਰ ਇੱਕ ਤੇ ਸਾਬਕਾ ਸਰਪੰਚ, ਅਹ, ਮੌਜੂਦਾ ਸਰਪੰਚ ਜਿਹੜੇ ਨੇ ਮਹਾਦੀਆਂ ਤੋਂ, ਉਹ ਨਾਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਤੇ ਕਿੱਦਾਂ ਦਾ ਦੇਖ ਰਹੇ ਹੋ ਲੋਕਾਂ ਦੇ ਫਤਵੇ ਨੂੰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਰਿਹਾ ਜੀ। ਬਾਕੀ ਪਾਰਟੀ ਨੇ ਜੇ ਕੰਮ ਕਰਿਆ ਤਾਂ ਇੰਨੇ ਵਧੀਆ ਰੁਝਾਨ ਆ ਰਹੇ ਨੇ ਜੀ, ਤੇ ਨੰਬਰ ਇੱਕ ਤੋਂ ਸ਼ੁਰੂ ਹੋਏ ਨੇ ਜੀ ਆਪਣੇ, ਤਕਰੀਬਨ ਸਾਰੀ ਜਿੱਤ ਦੇ ਕੇ ਬਾਹਰ ਆ ਰਹੇ ਨੇ ਜੀ ਆਪਣੇ ਕੈਂਡੀਡੇਟ।
ਕਿੰਨੇ ਹੁਣ ਤੱਕ ਕਿੰਨਿਆਂ ਦੀ ਜਿੱਤ ਹੋਈ ਹੈ ਜੀ?
ਤਿੰਨ ਹੋ ਗਏ ਜੀ ਸਾਡੇ।
ਕਿਹੜੇ ਕਿਹੜੇ ਜ਼ੋਨ ਤੋਂ ਦੱਸੋਗੇ ਜਰਾ?
ਅਹ ਇੱਕ ਤਾਂ ਇੱਕ ਨੰਬਰ ਜ਼ੋਨ ਮਾਧੋਪੁਰ ਵਾਲੇ ਚੋਂ ਜੀ, ਅਹ ਬਾਸ਼ਕੰਦਰ ਜ਼ੋਨ ਤੋਂ ਜੀ, ਇਧਰੋਂ ਵੀਰ ਜੀ ਹੋਰੀ, ਹਾਂਜੀ, ਤੇ ਆਪਣੇ ਤਕਰੀਬਨ ਤਿੰਨ ਜਿਹੜੇ ਜ਼ੋਨ ਕਲੀਅਰ ਹੋ ਗਏ ਨੇ ਜੀ ਜਿਹੜੇ ਜੇਤੂ ਕਰਾਰਦਾਰ।
ਅੱਛਾ, ਤਿੰਨ ਜ਼ੋਨ ਤਿੰਨ ਜ਼ੋਨ ਕਲੀਅਰ ਹੋ ਗਏ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਇਹ- ਇਸੇ ਦੇ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਰਵੀ ਜੀ ਸਾਡੇ ਨਾਲ, ਰਵੀ ਚੀਮਾ ਜੀ ਨੇ, ਤੇ ਇਹਨਾਂ ਦੇ ਤੁਹਾਡੇ ਵਾਈਫ ਖੜੇ ਸੀ, ਹੈ ਨਾ? ਤੁਸੀਂ ਖੁਦ ਮੌਜੂਦਾ, ਇਹ ਮੌਜੂਦਾ ਸੀਗੇ, ਖੁਦ ਖੜੇ ਸੀਗੇ।
ਮੈਂ ਖੁਦ ਖੜਾ ਸੀ।
ਅੱਛਾ, ਵਾਈਫ ਸਰਪੰਚ ਨੇ ਤੁਹਾਡੇ। ਤੇ ਕਿੱਦਾਂ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ। ਇਹ ਸਾਰੀ ਜਿੱਤ ਆਮ ਆਦਮੀ ਪਾਰਟੀ ਦੇ ਵਿਕਾਸ ਦੀ ਜਿੱਤ ਹੈ ਜੀ। ਜਿਹੜੇ ਆਪਾਂ ਕੰਮ ਕੀਤੇ ਆ, ਉਹਦੇ ਕਰਕੇ ਲੋਕਾਂ ਨੇ ਆਪਾਂ ਨੂੰ ਅੱਗੇ ਲਿਆਉਂਦਾ ਕਿ ਅੱਗੇ ਤੋਂ ਵੱਧ ਤੋਂ ਵੱਧ ਵਿਕਾਸ ਕਰੀਏ ਆਪਾਂ।
ਜਦੋਂ ਅੱਜ ਅੰਦਰ ਐਂਟਰੀ ਹੋਈ ਤਾਂ ਮਨ 'ਚ ਕੀ ਸੀਗਾ?
ਮਨ 'ਚ ਸਾਨੂੰ ਪੱਕਾ ਪਤਾ ਸੀ ਮਹਾਰਾਜ ਕਿਰਪਾ ਕਰਨਗੇ, ਜਿੱਤਾਂਗੇ, ਸਾਡੇ ਕੰਮਾਂ ਦੀ ਜਿੱਤ ਹੋਊਗੀ ਜੀ। ਜਦ ਆਪਾਂ ਕੰਮ ਕੀਤੇ ਹੋਣ ਫਿਰ ਬੰਦੇ ਨੂੰ ਪੂਰਾ ਵਿਸ਼ਵਾਸ ਹੁੰਦਾ ਕਿ ਆਪਾਂ ਜਿੱਤਾਂਗੇ ਜੀ। ਜੇ ਕੰਮ ਨਹੀਂ ਕੀਤੇ ਹੋਣਗੇ ਫਿਰ ਦਿਲ 'ਚ ਘਾਊਂ ਮਾਊਂ ਘਾਊਂ ਮਾਊਂ ਰਹੇਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਇਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ। ਤੇ ਹੁਣ ਤੁਸੀਂ ਜਿੱਤ ਚੁੱਕੇ ਹੋ, ਲੋਕਾਂ ਨੇ ਫਤਵਾ ਦਿੱਤਾ, ਤੇ ਹੁਣ ਜਿੱਤਣ ਤੋਂ ਬਾਅਦ ਜਿਹੜਾ ਪਹਿਲਾ ਕੰਮ ਕੀ ਰਹੇਗਾ ਪਿੰਡ ਦਾ ਜਿਹੜਾ ਹੋਣ ਵਾਲਾ?
ਪਹਿਲਾਂ ਜਿਹੜੇ ਮੇਰੇ ਸੱਤ ਪਿੰਡ ਆ ਬਲਾਕ ਸੰਮਤੀ ਦੇ, ਸਾਰਿਆਂ 'ਚ ਉੱਥੇ ਜਿਹੜੇ ਵਿਕਾਸ ਜੋ ਕਾਰੋ ਕ- ਕੰਮ ਚੱਲਦੇ ਹਨ, ਉਹ ਜਿਹੜੇ ਢਿੱਲੇ ਹਨ, ਉਹਨਾਂ ਨੂੰ ਹੋਰ ਤੇਜ਼ੀ ਨਾਲ ਆਪਾਂ ਕਰਾਵਾਂਗੇ, ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਅੱਗੋਂ ਸਤਾਈ 'ਚ ਵੀ ਆਪਣੀ ਸਰਕਾਰ ਬਣਾਵਾਂਗੇ।
ਤੇ ਵੋਟਰਾਂ ਤੇ ਸਪੋਰਟਰਾਂ ਦਾ ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੋਟਰਾਂ ਤੇ ਸਪੋਰਟਰਾਂ ਦਾ ਸਾਰਿਆਂ ਦਾ ਮੇਰਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਚੁਣਿਆ, ਤੇ ਸਭ ਦਾ ਆਭਾਰੀ ਆ ਜੀ ਮੈਂ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਜੇਤੂ ਰਹੇ ਨੇ, ਜਿਨ੍ਹਾਂ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਪਿੰਡਾਂ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। Fatehgarh Sahib ਤੋਂ ਕਰਨ ਸ਼ਰਮਾ ਦੇ ਨਾਲ ਜਤਿੰਦਰ ਸਿੰਘ ਰਾਠੌਰ, Ajit WebTV.
ਸੋ ਜਿਵੇਂ ਜਿਵੇਂ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਹਨ, ਤੋਵੇਂ ਤਿਵੇਂ ਅ, ਜੇਤੂ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਹਨ। ਸਾਡੇ ਨਾਲ ਅ, ਜ਼ੋਨ ਨੰਬਰ ਇੱਕ ਤੋਂ ਬੀਬੀ ਨੇ। ਅ, ਸਤਿ ਸ਼੍ਰੀ ਅਕਾਲ ਬੀਬੀ।
ਹਾਂ, ਸਤਿ ਸ਼੍ਰੀ ਅਕਾਲ।
ਸੁਖਪ੍ਰੀਤ ਕੌਰ ਜੀ ਹੈ ਨਾ ਜੀ?
ਹਾਂਜੀ, ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ? ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਜੇਤੂ ਰਹੇ ਹੋ, ਕੀ ਕਹਿਣਾ ਚਾਹੋਗੇ ਵੋਟਰਾਂ ਤੇ ਸਪੋਰਟਰਾਂ ਨੂੰ?
ਧੰਨਵਾਦ ਕਰਦੀ ਜੀ ਬਹੁਤ ਬਹੁਤ ਉਹਨਾਂ ਨੇ ਮੈਨੂੰ ਵੋਟ ਤੇ ਸਪੋਰਟ ਕਰਕੇ ਜਿਤਾਇਆ ਜੀ ਉਹਨਾਂ ਨੇ। ਧੰਨਵਾਦ ਜੀ ਉਹਨਾਂ ਦਾ।
ਤੇ ਮੁਕਾਬਲਾ ਕਿਦਾਂ ਦਾ ਰਿਹਾ ਸੀ ਜਿਹੜਾ?
ਹਮ, ਪੂਰਾ ਅਹ, ਠੀਕ, ਹਾਂਜੀ, ਟਫ ਸੀਗਾ।
ਟਫ ਮੁਕਾਬਲਾ ਰਿਹਾ ਸੀ ਤੇ ਜਿੱਤਣ ਦੀ ਉਮੀਦ ਕਿੰਨੀ ਕੁ ਸੀ?
ਨਹੀਂ, ਸੌ ਪਰਸੈਂਟ ਸੀ। ਹਾਂ, ਹਾਂਜੀ ਹਾਂਜੀ, ਪੂਰਾ ਜੀ।
ਸੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਸੀ। ਹੁਣ ਹੁਣ ਜਿੱਤ ਗਏ ਹੋ ਤੁਸੀਂ, ਕੀ ਕਰੋਗੇ? ਤੁਹਾਡਾ ਪਹਿਲਾ ਕੰਮ ਕੀ ਹੋਏਗਾ?
ਜੋ ਵੀ ਸਾਡੇ ਕੰਮ ਅੜੇ ਹੋਏ ਨੇ, ਜਿਸ ਤਰ੍ਹਾਂ ਕੱਚੇ ਮਕਾਨਾਂ ਦੇ ਪੈਸੇ ਰਹਿੰਦੇ ਜਾਂ ਸੜਕਾਂ ਨੇ ਸਾਡੇ ਖਰਾਬ ਹੋਏ ਹੋਏ ਨੇ, ਅਸੀਂ ਉਹਨਾਂ ਨੂੰ ਕੰਮ- ਕੰਮ ਕਰਾਂਗੇ ਉਹਨਾਂ ਦੇ।
ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੋਗੇ?
ਹਾਂਜੀ, ਹਾਂ, ਜ਼ਰੂਰ ਜੀ।
ਸੋ ਬੀਬੀ ਸੁਖਪ੍ਰੀਤ ਕੌਰ ਜ਼ੋਨ ਨੰਬਰ ਇੱਕ ਤੇ ਸਾਬਕਾ ਸਰਪੰਚ, ਅਹ, ਮੌਜੂਦਾ ਸਰਪੰਚ ਜਿਹੜੇ ਨੇ ਮਹਾਦੀਆਂ ਤੋਂ, ਉਹ ਨਾਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਤੇ ਕਿੱਦਾਂ ਦਾ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਰਿਹਾ ਜੀ। ਬਾਕੀ ਪਾਰਟੀ ਨੇ ਜੇ ਕੰਮ ਕਰਿਆ ਤਾਂ ਇੰਨੇ ਵਧੀਆ ਰੁਝਾਨ ਆ ਰਹੇ ਨੇ ਜੀ, ਤੇ ਨੰਬਰ ਇੱਕ ਤੋਂ ਸ਼ੁਰੂ ਹੋਏ ਨੇ ਜੀ, ਆਪਣੇ ਤਕਰੀਬਨ ਸਾਰੀ ਜਿੱਤ ਦੇ ਕੇ ਬਾਹਰ ਆ ਰਹੇ ਨੇ ਜੀ ਆਪਣੇ ਕੈਂਡੀਡੇਟ।
ਕਿੰਨੇ ਹੁਣ ਤੱਕ ਕਿੰਨਿਆਂ ਦੀ ਜਿੱਤ ਹੋਈ ਹੈ ਜੀ?
ਤਿੰਨ ਹੋ ਗਏ ਜੀ ਸਾਡੇ।
ਕਿਹੜੇ ਕਿਹੜੇ ਜ਼ੋਨ ਤੋਂ ਦੱਸੋਗੇ ਜਰਾ?
ਅਹ ਇੱਕ ਤਾਂ ਇੱਕ ਨੰਬਰ ਜ਼ੋਨ ਮਾਧੋਪੁਰ ਵਾਲੇ ਚੋਂ ਜੀ, ਅਹ ਬਾਸ਼ਕੰਦਰ ਜ਼ੋਨ ਤੋਂ ਜੀ, ਇਧਰੋਂ ਵੀਰ ਜੀ ਹੋਰੀ, ਹਾਂਜੀ, ਤੇ ਆਪਣੇ ਤਕਰੀਬਨ ਤਿੰਨ ਜਿਹੜੇ ਜ਼ੋਨ ਕਲੀਅਰ ਹੋ ਗਏ ਨੇ ਜੀ ਜਿਹੜੇ ਜੇਤੂ ਕਰਾਰਦਾਰ।
ਅੱਛਾ, ਤਿੰਨ ਜ਼ੋਨ ਤਿੰਨ ਜ਼ੋਨ ਕਲੀਅਰ ਹੋ ਗਏ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਇਹ- ਇਸੇ ਦੇ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਰਵੀ ਜੀ ਸਾਡੇ ਨਾਲ, ਰਵੀ ਚੀਮਾ ਜੀ ਨੇ, ਤੇ ਇਹਨਾਂ ਦੇ ਤੁਹਾਡੇ ਵਾਈਫ ਖੜੇ ਸੀ ਹੈ ਨਾ? ਤੁਸੀਂ ਖੁਦ ਮੌਜੂਦਾ, ਇਹ ਮੌਜੂਦਾ ਸੀਗੇ, ਖੁਦ ਖੜੇ ਸੀਗੇ।
ਮੈਂ ਖੁਦ ਖੜਾ ਸੀ।
ਅੱਛਾ, ਵਾਈਫ ਸਰਪੰਚ ਨੇ ਤੁਹਾਡੇ। ਤੇ ਕਿੱਦਾਂ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ। ਇਹ ਸਾਰੀ ਜਿੱਤ ਆਮ ਆਦਮੀ ਪਾਰਟੀ ਦੇ ਵਿਕਾਸ ਦੀ ਜਿੱਤ ਹੈ ਜੀ। ਜਿਹੜੇ ਆਪਾਂ ਕੰਮ ਕੀਤੇ ਆ, ਉਹਦੇ ਕਰਕੇ ਲੋਕਾਂ ਨੇ ਆਪਾਂ ਨੂੰ ਅੱਗੇ ਲਿਆਉਂਦਾ ਕਿ ਅੱਗੇ ਤੋਂ ਵੱਧ ਤੋਂ ਵੱਧ ਵਿਕਾਸ ਕਰੀਏ ਆਪਾਂ।
ਜਦੋਂ ਅੱਜ ਅੰਦਰ ਐਂਟਰੀ ਹੋਈ ਤਾਂ ਮਨ 'ਚ ਕੀ ਸੀਗਾ?
ਮਨ 'ਚ ਸਾਨੂੰ ਪੱਕਾ ਪਤਾ ਸੀ ਮਹਾਰਾਜ ਕਿਰਪਾ ਕਰਨਗੇ, ਜਿੱਤਾਂਗੇ, ਸਾਡੇ ਕੰਮਾਂ ਦੀ ਜਿੱਤ ਹੋਊਗੀ ਜੀ। ਜਦ ਆਪਾਂ ਕੰਮ ਕੀਤੇ ਹੋਣ ਫਿਰ ਬੰਦੇ ਨੂੰ ਪੂਰਾ ਵਿਸ਼ਵਾਸ ਹੁੰਦਾ ਕਿ ਆਪਾਂ ਜਿੱਤਾਂਗੇ ਜੀ। ਜੇ ਕੰਮ ਨਹੀਂ ਕੀਤੇ ਹੋਣਗੇ ਫਿਰ ਦਿਲ 'ਚ ਘਾਊ ਮਾਊ ਘਾਊ ਮਾਊ ਰਹੇਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਇਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ, ਤੇ ਹੁਣ ਤੁਸੀਂ ਜਿੱਤ ਚੁੱਕੇ ਹੋ, ਲੋਕਾਂ ਨੇ ਫਤਵਾ ਦਿੱਤਾ, ਤੇ ਹੁਣ ਜਿੱਤਣ ਤੋਂ ਬਾਅਦ ਜਿਹੜਾ ਪਹਿਲਾ ਕੰਮ ਕੀ ਰਹੇਗਾ ਪਿੰਡ ਦਾ ਜਿਹੜਾ ਹੋਣ ਵਾਲਾ?
ਪਹਿਲਾਂ ਜਿਹੜੇ ਮੇਰੇ ਸੱਤ ਪਿੰਡ ਆ ਬਲਾਕ ਸੰਮਤੀ ਦੇ, ਸਾਰਿਆਂ 'ਚ ਉੱਥੇ ਜਿਹੜੇ ਵਿਕਾਸ ਜੋ ਕਾਰੋ ਕ- ਕੰਮ ਚੱਲਦੇ ਹਨ, ਉਹ ਜਿਹੜੇ ਢਿੱਲੇ ਹਨ, ਉਹਨਾਂ ਨੂੰ ਹੋਰ ਤੇਜ਼ੀ ਨਾਲ ਆਪਾਂ ਕਰਾਵਾਂਗੇ, ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਅੱਗੋਂ ਸਤਾਈ 'ਚ ਵੀ ਆਪਣੀ ਸਰਕਾਰ ਬਣਾਵਾਂਗੇ।
ਤੇ ਵੋਟਰਾਂ ਤੇ ਸਪੋਰਟਰਾਂ ਦਾ ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੋਟਰਾਂ ਤੇ ਸਪੋਰਟਰਾਂ ਦਾ ਸਾਰਿਆਂ ਦਾ ਮੇਰਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਚੁਣਿਆ, ਤੇ ਸਭ ਦਾ ਆਭਾਰੀ ਆ ਜੀ ਮੈਂ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਜੇਤੂ ਰਹੇ ਨੇ, ਜਿਨ੍ਹਾਂ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਪਿੰਡਾਂ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। Fatehgarh Sahib ਤੋਂ ਕਰਨ ਸ਼ਰਮਾ ਦੇ ਨਾਲ ਜਤਿੰਦਰ ਸਿੰਘ ਰਾਠੌਰ, Ajit WebTV. ਸੋ ਜਿਵੇਂ ਜਿਵੇਂ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਹਨ, ਤਿਵੇਂ ਤਿਵੇਂ ਜੇਤੂ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਹਨ। ਸਾਡੇ ਨਾਲ ਜ਼ੋਨ ਨੰਬਰ ਇੱਕ ਤੋਂ ਬੀਬੀ ਨੇ। ਸਤਿ ਸ਼੍ਰੀ ਅਕਾਲ ਬੀਬੀ।
ਹਾਂ, ਸਤਿ ਸ਼੍ਰੀ ਅਕਾਲ।
ਸੁਖਪ੍ਰੀਤ ਕੌਰ ਜੀ ਹੈ ਨਾ ਜੀ?
ਹਾਂਜੀ, ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ? ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਜੇਤੂ ਰਹੇ ਹੋ, ਕੀ ਕਹਿਣਾ ਚਾਹੋਗੇ ਵੋਟਰਾਂ ਤੇ ਸਪੋਰਟਰਾਂ ਨੂੰ?
ਧੰਨਵਾਦ ਕਰਦੀ ਜੀ ਬਹੁਤ ਬਹੁਤ ਉਹਨਾਂ ਨੇ ਮੈਨੂੰ ਵੋਟ ਤੇ ਸਪੋਰਟ ਕਰਕੇ ਜਿਤਾਇਆ ਜੀ ਉਹਨਾਂ ਨੇ। ਧੰਨਵਾਦ ਜੀ ਉਹਨਾਂ ਦਾ।
ਤੇ ਮੁਕਾਬਲਾ ਕਿਦਾਂ ਦਾ ਰਿਹਾ ਸੀ ਜਿਹੜਾ?
ਹਮ, ਪੂਰਾ ਅਹ, ਠੀਕ, ਹਾਂਜੀ, ਟਫ ਸੀਗਾ।
ਟਫ ਮੁਕਾਬਲਾ ਰਿਹਾ ਸੀ ਤੇ ਜਿੱਤਣ ਦੀ ਉਮੀਦ ਕਿੰਨੀ ਕੁ ਸੀ?
ਨਹੀਂ, ਸੌ ਪਰਸੈਂਟ ਸੀ। ਹਾਂ, ਹਾਂਜੀ ਹਾਂਜੀ, ਪੂਰਾ ਜੀ।
ਸੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਸੀ? ਹੁਣ ਹੁਣ ਜਿੱਤ ਗਏ ਹੋ ਤੁਸੀਂ, ਕੀ ਕਰੋਗੇ? ਤੁਹਾਡਾ ਪਹਿਲਾ ਕੰਮ ਕੀ ਹੋਏਗਾ?
ਜੋ ਵੀ ਸਾਡੇ ਕੰਮ ਮਾੜੇ ਹੋਏ ਨੇ, ਜਿਸ ਤਰ੍ਹਾਂ ਕੱਚੇ ਮਕਾਨਾਂ ਦੇ ਪੈਸੇ ਆਉਂਦੇ ਜਾਂ ਸੜਕਾਂ ਨੇ ਸਾਡੀ ਖਰਾਬ ਹੋਈ ਹੋਈ ਨੇ, ਅਸੀਂ ਉਹਨਾਂ ਨੂੰ ਕ- ਕੰਮ ਕਰਾਂਗੇ ਉਹਨਾਂ ਦਾ।
ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੋਗੇ?
ਹਾਂਜੀ, ਹਾਂ, ਜ਼ਰੂਰ ਜੀ।
ਸੋ ਬੀਬੀ ਸੁਖਪ੍ਰੀਤ ਕੌਰ ਜ਼ੋਨ ਨੰਬਰ ਇੱਕ ਤੇ ਸਾਬਕਾ ਸਰਪੰਚ, ਮੌਜੂਦਾ ਸਰਪੰਚ ਜਿਹੜੇ ਨੇ ਮਹਾਦੀਆਂ ਤੋਂ, ਉਹ ਨਾਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਤੇ ਕਿੱਦਾਂ ਦਾ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਰਿਹਾ ਜੀ। ਬਾਕੀ ਪਾਰਟੀ ਨੇ ਜੇ ਕੰਮ ਕਰਿਆ ਤਾਂ ਇੰਨੇ ਵਧੀਆ ਰੁਝਾਨ ਆ ਰਹੇ ਨੇ ਜੀ, ਤੇ ਨੰਬਰ ਇੱਕ ਤੋਂ ਸ਼ੁਰੂ ਹੋਏ ਨੇ ਜੀ, ਆਪਣੇ ਤਕਰੀਬਨ ਸਾਰੇ ਜਿੱਤ ਦੇ ਕੇ ਬਾਹਰ ਆ ਰਹੇ ਨੇ ਜੀ ਆਪਣੇ ਕੈਂਡੀਡੇਟ।
ਕਿੰਨੇ ਹੁਣ ਤੱਕ ਕਿੰਨਿਆਂ ਦੀ ਜਿੱਤ ਹੋਈ ਹੈ ਜੀ?
ਤਿੰਨ ਹੋ ਗਏ ਜੀ ਸਾਡੇ।
ਕਿਹੜੇ ਕਿਹੜੇ ਜ਼ੋਨ ਤੋਂ ਦੱਸੋਗੇ ਜਰਾ?
ਅਹ ਇੱਕ ਤਾਂ ਇੱਕ ਨੰਬਰ ਜ਼ੋਨ ਮਾਧੋਪੁਰ ਵਾਲੇ ਚੋਂ ਜੀ, ਅਹ ਬਾਸ਼ਕੰਦਰ ਜ਼ੋਨ ਤੋਂ ਜੀ, ਇਧਰੋਂ ਵੀਰ ਜੀ ਹੋਰੀ, ਹਾਂਜੀ, ਤੇ ਆਪਣੇ ਤਕਰੀਬਨ ਤਿੰਨ ਜਿਹੜੇ ਜ਼ੋਨ ਕਲੀਅਰ ਹੋ ਗਏ ਨੇ ਜੀ ਜਿਹੜੇ ਜੇਤੂ ਕਰਾਰਦਾਰ।
ਅੱਛਾ, ਤਿੰਨ ਜ਼ੋਨ ਤਿੰਨ ਜ਼ੋਨ ਕਲੀਅਰ ਹੋ ਗਏ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਇਸੇ ਦੇ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਰਵੀ ਜੀ ਸਾਡੇ ਨਾਲ, ਰਵੀ ਚੀਮਾ ਜੀ ਨੇ, ਤੇ ਇਹਨਾਂ ਦੇ ਤੁਹਾਡੇ ਵਾਈਫ ਖੜੇ ਸੀ ਹੈ ਨਾ? ਤੁਸੀਂ ਖੁਦ ਮੌਜੂਦਾ, ਇਹ ਮੌਜੂਦਾ ਸੀਗੇ, ਖੁਦ ਖੜੇ ਸੀਗੇ।
ਮੈਂ ਖੁਦ ਖੜਾ ਸੀ।
ਅੱਛਾ, ਵਾਈਫ ਸਰਪੰਚ ਨੇ ਤੁਹਾਡੇ। ਤੇ ਕਿੱਦਾਂ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ। ਇਹ ਸਾਰੀ ਜਿੱਤ ਆਮ ਆਦਮੀ ਪਾਰਟੀ ਦੇ ਵਿਕਾਸ ਦੀ ਜਿੱਤ ਹੈ ਜੀ। ਜਿਹੜੇ ਆਪਾਂ ਕੰਮ ਕੀਤੇ ਆ, ਉਹਦੇ ਕਰਕੇ ਲੋਕਾਂ ਨੇ ਆਪਾਂ ਨੂੰ ਅੱਗੇ ਲਿਆਉਂਦਾ ਕਿ ਅੱਗੇ ਤੋਂ ਵੱਧ ਤੋਂ ਵੱਧ ਵਿਕਾਸ ਕਰੀਏ ਆਪਾਂ।
ਜਦੋਂ ਅੱਜ ਅੰਦਰ ਐਂਟਰੀ ਹੋਈ ਤਾਂ ਮਨ 'ਚ ਕੀ ਸੀਗਾ?
ਮਨ 'ਚ ਸਾਨੂੰ ਪੱਕਾ ਪਤਾ ਸੀ ਮਹਾਰਾਜ ਕਿਰਪਾ ਕਰਨਗੇ, ਜਿੱਤਾਂਗੇ, ਸਾਡੇ ਕੰਮਾਂ ਦੀ ਜਿੱਤ ਹੋਊਗੀ ਜੀ। ਜਦ ਆਪਾਂ ਕੰਮ ਕੀਤੇ ਹੋਣ ਫਿਰ ਬੰਦੇ ਨੂੰ ਪੂਰਾ ਵਿਸ਼ਵਾਸ ਹੁੰਦਾ ਕਿ ਆਪਾਂ ਜਿੱਤਾਂਗੇ ਜੀ। ਜੇ ਕੰਮ ਨਹੀਂ ਕੀਤੇ ਹੋਣਗੇ ਫਿਰ ਦਿਲ 'ਚ ਘਾਊ ਮਾਊ ਘਾਊ ਮਾਊ ਰਹੇਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਇਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ, ਤੇ ਹੁਣ ਤੁਸੀਂ ਜਿੱਤ ਚੁੱਕੇ ਹੋ, ਲੋਕਾਂ ਨੇ ਫਤਵਾ ਦਿੱਤਾ, ਤੇ ਹੁਣ ਜਿੱਤਣ ਤੋਂ ਬਾਅਦ ਜਿਹੜਾ ਪਹਿਲਾ ਕੰਮ ਕੀ ਰਹੇਗਾ ਪਿੰਡ ਦਾ ਜਿਹੜਾ ਹੋਣ ਵਾਲਾ?
ਪਹਿਲਾਂ ਜਿਹੜੇ ਮੇਰੇ ਸੱਤ ਪਿੰਡ ਆ ਬਲਾਕ ਸੰਮਤੀ ਦੇ, ਸਾਰਿਆਂ 'ਚ ਉੱਥੇ ਜਿਹੜੇ ਵਿਕਾਸ ਜੋ ਕਾਰੋ ਕ- ਕੰਮ ਚੱਲਦੇ ਹਨ, ਉਹ ਜਿਹੜੇ ਢਿੱਲੇ ਹਨ ਉਹਨਾਂ ਨੂੰ ਹੋਰ ਤੇਜ਼ੀ ਨਾਲ ਆਪਾਂ ਕਰਾਵਾਂਗੇ, ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਅੱਗੋਂ ਸਤਾਈ 'ਚ ਵੀ ਆਪਣੀ ਸਰਕਾਰ ਬਣਾਵਾਂਗੇ।
ਤੇ ਵੋਟਰਾਂ ਤੇ ਸਪੋਰਟਰਾਂ ਦਾ ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੋਟਰਾਂ ਤੇ ਸਪੋਰਟਰਾਂ ਦਾ ਸਾਰਿਆਂ ਦਾ ਮੇਰਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਚੁਣਿਆ, ਤੇ ਸਭ ਦਾ ਆਭਾਰੀ ਆ ਜੀ ਮੈਂ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਜੇਤੂ ਰਹੇ ਨੇ, ਜਿਨ੍ਹਾਂ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਪਿੰਡਾਂ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। Fatehgarh Sahib ਤੋਂ ਕਰਨ ਸ਼ਰਮਾ ਦੇ ਨਾਲ ਜਤਿੰਦਰ ਸਿੰਘ ਰਾਠੌਰ, Ajit WebTV. ਸੋ ਜਿਵੇਂ ਜਿਵੇਂ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਹਨ, ਤਿਵੇਂ ਤਿਵੇਂ ਅ, ਜੇਤੂ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਹਨ। ਸਾਡੇ ਨਾਲ ਅ, ਜ਼ੋਨ ਨੰਬਰ ਇੱਕ ਤੋਂ ਬੀਬੀ ਨੇ। ਅ, ਸਤਿ ਸ਼੍ਰੀ ਅਕਾਲ ਬੀਬੀ।
ਹਾਂ, ਸਤਿ ਸ਼੍ਰੀ ਅਕਾਲ।
ਸੁਖਪ੍ਰੀਤ ਕੌਰ ਜੀ ਹੈ ਨਾ ਜੀ?
ਹਾਂਜੀ, ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ? ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਜੇਤੂ ਰਹੇ ਹੋ, ਕੀ ਕਹਿਣਾ ਚਾਹੋਗੇ ਵੋਟਰਾਂ ਤੇ ਸਪੋਰਟਰਾਂ ਨੂੰ?
ਧੰਨਵਾਦ ਕਰਦੀ ਜੀ ਬਹੁਤ ਬਹੁਤ ਉਹਨਾਂ ਨੇ ਮੈਨੂੰ ਵੋਟ ਤੇ ਸਪੋਰਟ ਕਰਕੇ ਜਿਤਾਇਆ ਜੀ ਉਹਨਾਂ ਨੇ। ਧੰਨਵਾਦ ਜੀ ਉਹਨਾਂ ਦਾ।
ਤੇ ਇੱਕ ਮੁਕਾਬਲਾ ਕਿਦਾਂ ਦਾ ਰਿਹਾ ਸੀ ਜਿਹੜਾ?
ਹਮ, ਪੂਰਾ ਅਹ, ਠੀਕ, ਹਾਂਜੀ, ਟਫ ਸੀਗਾ।
ਟਫ ਮੁਕਾਬਲਾ ਰਿਹਾ ਸੀ ਤੇ ਜਿੱਤਣ ਦੀ ਉਮੀਦ ਕਿੰਨੀ ਕੁ ਸੀ?
ਨਹੀਂ, ਸੌ ਪਰਸੈਂਟ ਸੀ। ਹਾਂ, ਹਾਂਜੀ ਹਾਂਜੀ, ਪੂਰਾ ਜੀ।
ਸੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਸੀ। ਹੁਣ ਹੁਣ ਜਿੱਤ ਗਏ ਹੋ ਤੁਸੀਂ, ਕੀ ਕਰੋਗੇ? ਤੁਹਾਡਾ ਪਹਿਲਾ ਕੰਮ ਕੀ ਹੋਏਗਾ?
ਜੋ ਵੀ ਸਾਡੇ ਕੰਮ ਮਾੜੇ ਹੋਏ ਨੇ, ਜਿਸ ਤਰ੍ਹਾਂ ਕੱਚੇ ਮਕਾਨਾਂ ਦੇ ਪੈਸੇ ਰਹਿੰਦੇ ਜਾਂ ਸੜਕਾਂ ਨੇ ਸਾਡੇ ਖਰਾਬ ਹੋਏ ਹੋਏ ਨੇ, ਅਸੀਂ ਉਹਨਾਂ ਨੂੰ ਕ- ਕੰਮ ਕਰਾਂਗੇ ਉਹਨਾਂ ਦਾ।
ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੋਗੇ?
ਹਾਂਜੀ, ਹਾਂ, ਜ਼ਰੂਰ ਜੀ।
ਸੋ ਬੀਬੀ ਸੁਖਪ੍ਰੀਤ ਕੌਰ ਜ਼ੋਨ ਨੰਬਰ ਇੱਕ ਤੇ ਸਾਬਕਾ ਸਰਪੰਚ, ਅਹ, ਮੌਜੂਦਾ ਸਰਪੰਚ ਜਿਹੜੇ ਨੇ ਮਹਾਦੀਆਂ ਤੋਂ, ਉਹ ਨਾਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਤੇ ਕਿੱਦਾਂ ਦਾ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਰਿਹਾ ਜੀ। ਬਾਕੀ ਪਾਰਟੀ ਨੇ ਜੇ ਕੰਮ ਕਰਿਆ ਤਾਂ ਇੰਨੇ ਵਧੀਆ ਰੁਝਾਨ ਆ ਰਹੇ ਨੇ ਜੀ, ਤੇ ਨੰਬਰ ਇੱਕ ਤੋਂ ਸ਼ੁਰੂ ਹੋਏ ਨੇ ਜੀ, ਆਪਣੇ ਤਕਰੀਬਨ ਸਾਰੇ ਜਿੱਤ ਦੇ ਕੇ ਬਾਹਰ ਆ ਰਹੇ ਨੇ ਜੀ ਆਪਣੇ ਕੈਂਡੀਡੇਟ।
ਕਿੰਨੇ ਹੁਣ ਤੱਕ ਕਿੰਨਿਆਂ ਦੀ ਜਿੱਤ ਹੋਈ ਹੈ ਜੀ?
ਤਿੰਨ ਹੋ ਗਏ ਜੀ ਸਾਡੇ।
ਕਿਹੜੇ ਕਿਹੜੇ ਜ਼ੋਨ ਤੋਂ ਦੱਸੋਗੇ ਜਰਾ?
ਅਹ ਇੱਕ ਤਾਂ ਇੱਕ ਨੰਬਰ ਜ਼ੋਨ ਮਾਧੋਪੁਰ ਵਾਲੇ ਚੋਂ ਜੀ, ਅਹ ਬਾਸ਼ਕੰਦਰ ਜ਼ੋਨ ਤੋਂ ਜੀ, ਇਧਰੋਂ ਵੀਰ ਜੀ ਹੋਰੀ, ਹਾਂਜੀ, ਤੇ ਆਪਣੇ ਤਕਰੀਬਨ ਤਿੰਨ ਜਿਹੜੇ ਜ਼ੋਨ ਕਲੀਅਰ ਹੋ ਗਏ ਨੇ ਜੀ ਜਿਹੜੇ ਜੇਤੂ ਕਰਾਰਦਾਰ।
ਅੱਛਾ, ਤਿੰਨ ਜ਼ੋਨ ਤਿੰਨ ਜ਼ੋਨ ਕਲੀਅਰ ਹੋ ਗਏ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਇਹ- ਇਸੇ ਦੇ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਰਵੀ ਜੀ ਸਾਡੇ ਨਾਲ, ਰਵੀ ਚੀਮਾ ਜੀ ਨੇ, ਤੇ ਇਹਨਾਂ ਦੇ ਤੁਹਾਡੇ ਵਾਈਫ ਖੜੇ ਸੀ ਹੈ ਨਾ? ਤੁਸੀਂ ਖੁਦ ਮੌਜੂਦਾ, ਇਹ ਮੌਜੂਦਾ ਸੀਗੇ, ਖੁਦ ਖੜੇ ਸੀਗੇ।
ਮੈਂ ਖੁਦ ਖੜਾ ਸੀ।
ਅੱਛਾ, ਵਾਈਫ ਸਰਪੰਚ ਨੇ ਤੁਹਾਡੇ। ਤੇ ਕਿੱਦਾਂ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ। ਇਹ ਸਾਰੀ ਜਿੱਤ ਆਮ ਆਦਮੀ ਪਾਰਟੀ ਦੇ ਵਿਕਾਸ ਦੀ ਜਿੱਤ ਹੈ ਜੀ। ਜਿਹੜੇ ਆਪਾਂ ਕੰਮ ਕੀਤੇ ਆ, ਉਹਦੇ ਕਰਕੇ ਲੋਕਾਂ ਨੇ ਆਪਾਂ ਨੂੰ ਅੱਗੇ ਲਿਆਉਂਦਾ ਕਿ ਅੱਗੇ ਤੋਂ ਵੱਧ ਤੋਂ ਵੱਧ ਵਿਕਾਸ ਕਰੀਏ ਆਪਾਂ।
ਜਦੋਂ ਅੱਜ ਅੰਦਰ ਐਂਟਰੀ ਹੋਈ ਤਾਂ ਮਨ 'ਚ ਕੀ ਸੀਗਾ?
ਮਨ 'ਚ ਸਾਨੂੰ ਪੱਕਾ ਪਤਾ ਸੀ ਮਹਾਰਾਜ ਕਿਰਪਾ ਕਰਨਗੇ, ਜਿੱਤਾਂਗੇ, ਸਾਡੇ ਕੰਮਾਂ ਦੀ ਜਿੱਤ ਹੋਊਗੀ ਜੀ। ਜਦ ਆਪਾਂ ਕੰਮ ਕੀਤੇ ਹੋਣ ਫਿਰ ਬੰਦੇ ਨੂੰ ਪੂਰਾ ਵਿਸ਼ਵਾਸ ਹੁੰਦਾ ਕਿ ਆਪਾਂ ਜਿੱਤਾਂਗੇ ਜੀ। ਜੇ ਕੰਮ ਨਹੀਂ ਕੀਤੇ ਹੋਣਗੇ ਫਿਰ ਦਿਲ 'ਚ ਘਾਊ ਮਾਊ ਘਾਊ ਮਾਊ ਰਹੇਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਇਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ, ਤੇ ਹੁਣ ਤੁਸੀਂ ਜਿੱਤ ਚੁੱਕੇ ਹੋ, ਲੋਕਾਂ ਨੇ ਫਤਵਾ ਦਿੱਤਾ, ਤੇ ਹੁਣ ਜਿੱਤਣ ਤੋਂ ਬਾਅਦ ਜਿਹੜਾ ਪਹਿਲਾ ਕੰਮ ਕੀ ਰਹੇਗਾ ਪਿੰਡ ਦਾ ਜਿਹੜਾ ਹੋਣ ਵਾਲਾ?
ਪਹਿਲਾਂ ਜਿਹੜੇ ਮੇਰੇ ਸੱਤ ਪਿੰਡ ਆ ਬਲਾਕ ਸੰਮਤੀ ਦੇ, ਸਾਰਿਆਂ 'ਚ ਉੱਥੇ ਜਿਹੜੇ ਵਿਕਾਸ ਜੋ ਕਾਰੋ ਕ- ਕੰਮ ਚੱਲਦੇ ਹਨ, ਉਹ ਜਿਹੜੇ ਢਿੱਲੇ ਹਨ, ਉਹਨਾਂ ਨੂੰ ਹੋਰ ਤੇਜ਼ੀ ਨਾਲ ਆਪਾਂ ਕਰਾਵਾਂਗੇ, ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਅੱਗੋਂ ਸਤਾਈ 'ਚ ਵੀ ਆਪਣੀ ਸਰਕਾਰ ਬਣਾਵਾਂਗੇ।
ਤੇ ਵੋਟਰਾਂ ਤੇ ਸਪੋਰਟਰਾਂ ਦਾ ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੋਟਰਾਂ ਤੇ ਸਪੋਰਟਰਾਂ ਦਾ ਸਾਰਿਆਂ ਦਾ ਮੇਰਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਚੁਣਿਆ, ਤੇ ਸਭ ਦਾ ਆਭਾਰੀ ਆ ਜੀ ਮੈਂ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਜੇਤੂ ਰਹੇ ਨੇ, ਜਿਨ੍ਹਾਂ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਪਿੰਡਾਂ ਦੇ ਰਹਿੰਦੇ ਕੰਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। Fatehgarh Sahib ਤੋਂ ਕਰਨ ਸ਼ਰਮਾ ਦੇ ਨਾਲ ਜਤਿੰਦਰ ਸਿੰਘ ਰਾਠੌਰ, Ajit WebTV. ਸੋ ਜਿਵੇਂ ਜਿਵੇਂ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਹਨ, ਤੋਵੇਂ ਤਿਵੇਂ ਅ, ਜੇਤੂ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਹਨ। ਸਾਡੇ ਨਾਲ ਅ, ਜ਼ੋਨ ਨੰਬਰ ਇੱਕ ਤੋਂ ਬੀਬੀ ਨੇ। ਅ, ਸਤਿ ਸ਼੍ਰੀ ਅਕਾਲ ਬੀਬੀ।
ਹਾਂ, ਸਤਿ ਸ਼੍ਰੀ ਅਕਾਲ।
ਸੁਖਪ੍ਰੀਤ ਕੌਰ ਜੀ ਹੈ ਨਾ ਜੀ?
ਹਾਂਜੀ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਜੇਤੂ ਰਹੇ ਹੋ। ਕੀ ਕਹਿਣਾ ਚਾਹੋਗੇ ਵੋਟਰਾਂ ਤੇ ਸਪੋਰਟਰਾਂ ਨੂੰ?
ਧੰਨਵਾਦ ਕਰਦੀ ਜੀ ਬਹੁਤ ਬਹੁਤ ਉਹਨਾਂ ਨੇ ਮੈਨੂੰ ਵੋਟ ਤੇ ਸਪੋਰਟ ਕਰਕੇ ਜਿਤਾਇਆ ਜੀ ਉਹਨਾਂ ਨੇ। ਧੰਨਵਾਦ ਜੀ ਉਹਨਾਂ ਦਾ।
ਤੇ ਇੱਕ ਮੁਕਾਬਲਾ ਕਿਦਾਂ ਦਾ ਰਿਹਾ ਸੀ ਜਿਹੜਾ?
ਹਮ, ਪੂਰਾ ਅਹ, ਠੀਕ ਹਾਂਜੀ, ਟਫ ਸੀਗਾ।
ਟਫ ਮੁਕਾਬਲਾ ਰਿਹਾ ਸੀ। ਤੇ ਜਿੱਤਣ ਦੀ ਉਮੀਦ ਕਿੰਨੀ ਕੁ ਸੀ?
ਨਹੀਂ, ਸੌ ਪਰਸੈਂਟ ਸੀ। ਹਾਂ, ਹਾਂਜੀ ਹਾਂਜੀ, ਪੂਰਾ ਜੀ।
ਸੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਸੀ? ਹੁਣ ਹੁਣ ਜਿੱਤ ਗਏ ਹੋ ਤੁਸੀਂ, ਕੀ ਕਰੋਗੇ? ਤੁਹਾਡਾ ਪਹਿਲਾ ਕੰਮ ਕੀ ਹੋਏਗਾ?
ਜੋ ਵੀ ਸਾਡੇ ਕੰਮ ਮਾੜੇ ਹੋਏ ਨੇ, ਜਿਸ ਤਰ੍ਹਾਂ ਕੱਚੇ ਮਕਾਨਾਂ ਦੇ ਪੈਸੇ।